CT LIVE CHANNEL ਦੇ ਜ਼ਰੀਏ ਅੱਜ ਤੁਹਾਨੂੰ ਰੂਬਰੂ ਕਰਾਉਣ ਲੱਗੇ ਹਾਂ ਸਰਦਾਰ ਦਵਿੰਦਰ ਸਿੰਘ ਰਾਮਗੜੀਆ ਜੀ ਦੇ ਨਾਲ, ਜੋ ਬਸਪਾ ਤੋਂ ਉਮੀਦਵਾਰ ਨੇ ਹਲਕਾ ਲੁਧਿਆਣੇ ਤੋਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਪਨੇਸਰ ਸਾਹਿਬ, ਕੀ ਗੱਲ ਹੈ ਇਦਾਂ ਦੀ ਵੀ ਤੁਸੀਂ ਬਸਪਾ ਹੀ ਚੁਣੀ?
ਮੈਂ ਸਿਟੀ ਚੈਨਲ ਦਾ ਬਹੁਤ ਧੰਨਵਾਦ ਕਰਦਾ। ਬਸਪਾ ਇਸ ਕਰਕੇ ਸਾਨੂੰ ਇਹਨਾਂ ਨੇ, ਭੈਣ Mayawati ਜੀ ਨੇ ਮਾਣ ਦਿੱਤਾ ਹੈ, ਸਾਨੂੰ ਘਰ ਬੈਠਿਆਂ ਇਹ ਟਿਕਟ ਦਿੱਤੀ ਹੈ ਔਰ ਉਹ ਇੱਕ BC ਭਾਈਚਾਰੇ ਨੂੰ ਆਪਣੇ ਸਮਾਜ ਨਾਲ ਜੋੜ ਕੇ ਉਹਨਾਂ ਦੀ ਵੋਟ ਸ਼ਕਤੀ 62% ਤੋਂ ਵੀ ਉੱਪਰ ਚਲੀ ਗਈ ਹੈ। ਇਸ ਕਰਕੇ ਮੈਂ ਬਸਪਾ ਪਾਰਟੀ ਜੁਆਇਨ ਕੀਤੀ।
ਤੁਸੀਂ ਪਿਛਲੀ ਵਾਰੀ ਵੀ ਚੋਣ ਲੜੀ, ਉਦੋਂ ਵੀ ਤੁਹਾਨੂੰ ਭਰਵਾਂ ਹੁੰਗਾਰਾ ਮਿਲਿਆ ਹਲਕੇ ਦੇ ਵਿੱਚੋਂ, ਪਰ ਇਸ ਵਾਰੀ ਤੁਸੀਂ ਬਸਪਾ ਤੋਂ ਚੋਣ ਲੜ ਰਹੇ ਹੋ ਤੇ ਪਿੰਡੋਂ ਪਿੰਡੀ ਪ੍ਰਚਾਰ ਵੀ ਕਰ ਰਹੇ ਹੋ, ਕੀ ਹੁੰਗਾਰਾ ਮਿਲ ਰਿਹਾ ਹੈ?
ਦੇਖੋ ਜੀ, ਬਸਪਾ ਪਾਰਟੀ ਇਹ ਇੱਕ ਨੈਸ਼ਨਲ ਪਾਰਟੀ ਹੈ ਔਰ ਇਹ ਸਾਰੇ ਇੰਡੀਆ ਦੇ ਵਿੱਚ ਇਹ ਤੀਸਰੀ ਪਾਰਟੀ ਹੈ ਵੱਧ ਚੜ੍ਹ ਕੇ, ਔਰ ਇਸ ਨੂੰ ਇਸ ਵਾਰ ਉਮੀਦ ਆ ਵੀ ਅਸੀਂ 265 ਤੋਂ ਉੱਪਰ ਸੀਟਾਂ ਲੈ ਜਾਵਾਂਗੇ ਔਰ ਭੈਣ Mayawati ਜੀ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ ਦੇਸ਼ ਦੀ।
400 ਪਾਰ ਦਾ ਨਾਰਾ ਬੀਜੇਪੀ ਦਾ ਤੇ ਤੁਹਾਡਾ 200 ਕੁਛ ਤੋਂ ਪਾਰ ਦਾ ਤੁਹਾਡਾ ਨਾਰਾ, ਪਰ ਤੁਹਾਡੇ ਮੁੱਦੇ ਕੀ ਨੇ? ਬੀਜੇਪੀ ਦੇ ਮੁੱਦੇ, ਜਿਵੇਂ ਬੀਜੇਪੀ ਨੇ ਅਨਾਉਂਸ ਕੀਤਾ ਵੀ ਪੂਰੇ ਦੇਸ਼ ਭਰ ਦੇ ਵਿੱਚ ਬਿਜਲੀ ਜਿਹੜੀ ਹੈਗੀ ਆ ਮੁਫਤ ਦਿੱਤੀ ਜਾਊਗੀ ਜੇ ਮੈਨੂੰ ਸਮਰਥਨ ਮਿਲਦਾ ਹੈ, ਮੋਦੀ ਜੀ ਨੇ ਇਹ ਐਲਾਨ ਕੀਤਾ। ਤੁਹਾਡੇ ਮੁੱਦੇ ਕੀ ਨੇ? ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ ਤੁਸੀਂ ਲੜਾਈ ਲੜ ਰਹੇ ਹੋ?
ਦੇਖੋ ਜੀ, ਸਾਡੇ ਸੰਵਿਧਾਨ ਨੂੰ ਅਜੇ ਤੱਕ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਹੈ, ਉਹ ਹਜੇ ਤੱਕ ਇਹਨਾਂ ਨੇ ਇੱਕ ਵੀ ਪੇਜ ਲਾਗੂ ਨਹੀਂ ਕੀਤਾ। ਜਦੋਂ ਬਾਬੂ ਜਗਜੀਵਨ ਰਾਮ ਜੀ ਪ੍ਰਧਾਨ ਮੰਤਰੀ ਕੁਝ ਦੇਰ ਲਈ ਬਣੇ ਸਨ, ਉਹਨਾਂ ਨੇ ਹੀ ਇਹ ਰਿਜ਼ਰਵੇਸ਼ਨ ਲਾਗੂ ਕੀਤੀ ਸੀ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਹੱਕ ਖੋਹ ਲਏ ਆ ਔਰ ਸਾਡੇ ਬੱਚਿਆਂ ਦੇ ਹੱਕ ਵੀ ਖੋਹ ਲਏ ਆ ਔਰ ਸਾਡੀ ਡਾਕਟਰੀ ਸਹੂਲਤਾਂ ਵੀ ਉਹ ਵੀ ਨਹੀਂ ਸਾਨੂੰ ਦਿੰਦੇ ਔਰ ਨਾ ਹੀ ਸਾਡੇ ਲੋਕਾਂ ਨੂੰ ਲੋਨ ਮਿਲਦੇ ਹਨ, ਕਿਉਂਕਿ ਉਹ ਗਰੰਟਰ ਮੰਗਦੇ ਹਨ ਔਰ ਸਾਡੇ ਨਾਲ ਇੰਨਾ ਕਾਰਜਕਾਰ ਹੁੰਦਾ ਹੈ। ਇਸ ਕਰਕੇ ਸਾਨੂੰ ਸਾਰੇ ਪੱਖੋਂ ਵਾਂਝਾ ਰੱਖਿਆ ਜਾ ਰਿਹਾ ਹੈ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਤੁਸੀਂ ਗੱਲ ਕੀਤੀ ਹੈ, ਸੰਵਿਧਾਨ ਦੇ ਵਿੱਚ ਉਹਨਾਂ ਨੇ ਔਰਤ ਤੇ ਮਰਦਾਂ ਨੂੰ ਬਰਾਬਰ ਦਾ ਦਰਜਾ ਦਿੱਤਾ ਹੈ, ਪਰ ਜਦੋਂ ਇਸ ਵਾਰੀ ਦੀ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨਾਂ ਦੇ ਵਿੱਚ ਇੱਕ ਵੀ ਸੀਟ ਹੈ ਜਿਹੜੀ ਉਹ ਕਿਸੇ ਵੀ ਔਰਤ ਨੂੰ ਨਹੀਂ ਦਿੱਤੀ ਗਈ ਹੈਗੀ। ਇਹਦੇ ਤੇ ਤੁਹਾਡੀ ਪਾਰਟੀ ਕਿਉਂ ਨਹੀਂ ਬੋਲੀ ਹੈ?
ਦੇਖੋ ਜੀ, ਸਾਡੀ ਪਾਰਟੀ ਨੂੰ ਇਹ ਬੋਲਣ ਜੋਗੇ ਨਹੀਂ, ਸਾਨੂੰ ਤਾਂ ਇਹ ਮੀਡੀਆ ਤੱਕ ਨਹੀਂ ਸ਼ੋਅ ਕਰਦੇ ਵੀ ਕਿਹੜਾ ਕੈਂਡੀਡੇਟ ਖੜਾ ਹੈ। ਇਹ ਸਾਰਾ ਇਹਨਾਂ ਦਾ ਮੀਡੀਆ ਵੀ ਖਰੀਦਿਆ ਹੋਇਆ ਹੈ ਔਰ ਇਹਨਾਂ ਦੇ ਇਹ ਸਰਮਾਏਦਾਰ ਪਾਰਟੀਆਂ ਹਨ, ਇਹ ਕੁਝ ਵੀ ਕਰ ਲੈਂਦੀਆਂ ਹਨ ਔਰ ਸਾਡੇ ਗਰੀਬਾਂ ਨੂੰ ਕੁਚਲਣ ਤੇ ਲੱਗੀਆਂ ਹੋਈਆਂ ਹਨ।
ਲੁਧਿਆਣੇ ਦੀ ਇੰਡਸਟਰੀ ਦੇ ਨਾਲ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੀਟਿੰਗ ਨਹੀਂ ਹੋ ਪਾ ਰਹੀ ਹੈਗੀ। ਤੁਸੀਂ ਇੰਡਸਟਰੀ ਦੇ ਨਾਲ ਸੰਬੰਧਿਤ ਹੋ, ਕੀ ਕਾਰਨ ਰਹੇ ਵੀ ਇੱਕ ਪੰਜਾਬ ਦਾ ਮੁੱਖ ਮੰਤਰੀ ਲੁਧਿਆਣੇ ਦੀ ਇੰਡਸਟਰੀ, ਜੋ ਲੁਧਿਆਣੇ ਦਾ ਦਿਲ ਮੰਨਿਆ ਜਾਂਦਾ, ਉਹਨਾਂ ਦੇ ਰੂਬਰੂ ਆਪਸ ਦੇ ਵਿੱਚ ਨਹੀਂ ਹੋ ਸਕੇ?
ਦੇਖੋ ਜੀ, ਕਈ ਇੰਡਸਟਰੀਆਂ ਦੇ ਵਿੱਚ ਮੈਂ ਵੀ ਮੁਖੀ ਹਾਂ ਔਰ ਸਾਡੇ ਚੈਂਬਰ ਦੇ ਪ੍ਰਧਾਨ ਉਹ ਵੀ ਪ੍ਰਧਾਨ ਚੀਫ ਮਿਨਿਸਟਰ ਨਾਲ ਮੁਲਾਕਾਤ ਕੀਤੀ ਹੈ। ਚੀਫ ਮਿਨਿਸਟਰ ਦੇ ਕਹਿਣ ਦੇ ਬਾਵਜੂਦ ਵੀ ਸਾਡੇ ਕੰਮ ਨਹੀਂ ਹੋ ਰਹੇ ਹਨ। ਇਸ ਕਰਕੇ ਮੈਨੂੰ ਇਹ ਬਸਪਾ ਸਰਕਾਰ ਚੁਣਨੀ ਪਈ।
ਨਹੀਂ, ਇੰਡਸਟਰੀ ਦੇ ਵਿੱਚ ਕਈ ਵਾਰੀ ਮੈਨੂੰ ਵੀ ਜਾਣ ਦਾ ਮੌਕਾ ਮਿਲਦਾ ਹੈ ਤੇ ਉੱਥੇ ਪਰ ਇਹੀ ਗੱਲ ਚੱਲਦੀ ਹੈ ਵੀ ਸੀਐਮ ਸਾਹਿਬ ਦੀ ਇੰਡਸਟਰੀ ਦੇ ਨਾਲ ਜਿਹੜਾ ਤਾਲਮੇਲ ਹੋਇਆ ਉਹ ਸਹੀ ਬੈਠਿਆ ਨਹੀਂ। ਕੀ ਕਾਰਨ ਕੀ ਰਹੇ? ਤੁਸੀਂ ਨਾਲ ਜੁੜੇ ਹੋਏ ਹੋ, ਤੁਸੀਂ ਵੀ ਮੀਟਿੰਗਾਂ ਦੇ ਵਿੱਚ ਬੈਠਦੇ ਰਹੇ ਹੋ, ਕੀ ਕਾਰਨ ਕੀ ਰਹੇ ਵੀ ਮੀਟਿੰਗਾਂ ਸਿਰੇ ਕਿਉਂ ਨਹੀਂ ਚੜੀਆਂ ਹੈਗੀਆਂ? ਲੁਧਿਆਣੇ ਦੀ ਇੰਡਸਟਰੀ ਦੇ ਉੱਤੇ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਬਰਾਬਰ ਦੇ ਸਕੇ, ਇਹਨਾਂ ਨੂੰ ਸਹੂਲਤਾਂ ਦੇ ਸਕੇ?
ਦੇਖੋ ਜੀ, ਉਹ ਇਹਨਾਂ ਨੂੰ ਤਾਂ ਕਿਸਾਨੀ ਨਜ਼ਰ ਆਉਂਦੀ ਹੈ ਔਰ ਇੰਡਸਟਰੀ ਇੱਕ ਇਹਨਾਂ ਦਾ ਕਮਾਊ ਪੁੱਤਰ ਆ। ਉਹ ਕਹਿੰਦੇ ਇਹ ਤਾਂ ਸਾਨੂੰ ਕਮਾ ਕੇ ਟੈਕਸ ਜਮ੍ਹਾਂ ਕਰਾ ਦਿੰਦੇ ਹਨ ਔਰ ਟੈਕਸ ਦੇ ਰੂਪ ਦੇ ਵਿੱਚ ਇਹਨਾਂ ਕੋਲੋਂ ਵੱਧ ਤੋਂ ਵੱਧ ਆਮਦਨ ਹੁੰਦੀ ਹੈ। ਇਹ ਸਾਡੇ ਟੈਕਸ ਨਾਲ ਹੀ ਆਪਣੀਆਂ ਸਰਕਾਰਾਂ ਚਲਾਉਂਦੇ ਹਨ ਔਰ ਸਾਡੀਆਂ ਸਹੂਲਤਾਂ ਵੀ ਨਹੀਂ ਸਾਨੂੰ ਦਿੰਦੇ। ਜਿਸ ਤਰ੍ਹਾਂ ਹੁਣ ਬਿਜਲੀ ਦਾ ਰੇਟ 5 ਰੁਪਏ ਯੂਨਿਟ ਕਿਹਾ ਸੀ, ਉਹ ਇਸ ਟਾਈਮ 11, 11.5 ਰੁਪਏ ਯੂਨਿਟ ਮਿਲ ਰਿਹਾ ਹੈ ਔਰ ਰਜਿਸਟਰੀਆਂ ਜਿਹੜੀਆਂ ਉਹਨਾਂ ਦੇ NOC ਤੋਂ ਬਿਨਾਂ ਨਹੀਂ ਹੋ ਰਹੀਆਂ ਹਨ ਔਰ NOC ਦਿੰਦੇ ਹੀ ਨਹੀਂ ਹਨ, ਜਿਹੜੇ ਕਿ ਕਹਿੰਦੇ ਸਾਡੇ ਹਜੇ ਕਾਨੂੰਨ ਨਹੀਂ ਬਣੇ ਹਨ ਔਰ ਇਸ ਕਰਕੇ ਸਾਡੇ ਇੰਡਸਟਰੀ ਵਾਲੇ ਬਹੁਤ ਦੁਖੀ ਹਨ। ਉਹ ਅੱਗੇ ਇੰਡਸਟਰੀ ਨੂੰ ਵਧਾ ਨਹੀਂ ਸਕਦੇ। ਉਹ ਕਈ ਇੰਡਸਟਰੀ ਤਾਂ ਇਹ ਪੰਜਾਬ ਤੋਂ ਬਾਹਰ ਜਾ ਚੁੱਕੀਆਂ ਹਨ।
ਹਲਕਾ ludhiana ਤੋਂ ਕਈ ਉਮੀਦਵਾਰ ਆਪੋ ਆਪਣੀ ਕਿਸਮਤ ਅਜਮਾ ਰਹੇ ਨੇ ਤੇ ਉਹਨਾਂ ਦੇ ਆਪੋ ਆਪਣੇ ਏਜੰਡੇ ਨੇ। ਤੁਹਾਡਾ ਲੁਧਿਆਣੇ ਦੀ ਇੰਡਸਟਰੀ ਨੂੰ ਲੈ ਕੇ, ludhiana ਵਾਸੀਆਂ ਨੂੰ ਲੈ ਕੇ, ਲੁਧਿਆਣੇ ਦੇ ਹੋਰ ਕਾਰੋਬਾਰੀਆਂ ਨੂੰ ਲੈ ਕੇ BSP ਦੇ ਕੀ ਮਨੋਰਥ ਨੇ, ਕੀ ਮੁੱਦੇ ਨੇ, ਕੀ ਇਹਨਾਂ ਲਈ ਕਰੋਗੇ ਤੁਸੀਂ?
ਦੇਖੋ, ਇੰਡਸਟਰੀ ਦੇ ਜਿਹੜੇ ਰੁਕੇ ਕੰਮ ਆ, ਜਿਸ ਤਰ੍ਹਾਂ ਰਜਿਸਟਰੀਆਂ ਦੇ ਹੋ ਗਏ, ਬਿਜਲੀ ਦੇ ਰੇਟ ਹੋ ਗਏ, ਇਹਨਾਂ ਦੇ ਟੈਕਸ ਜਿਹੜੇ ਵੱਧ ਲੱਗਦੇ ਹਨ, ਜਿਸ ਤਰ੍ਹਾਂ ਨਗਰ ਨਿਗਮਾਂ ਖਤਮ ਕਰ ਦਿੱਤੀਆਂ ਹਨ, ਫਿਰ ਵੀ ਇਹ ਟੈਕਸ ਲਈ ਵਸੂਲੀ ਕਰ ਰਹੇ ਹਨ ਔਰ ਇਹ ਪਹਿਲ ਦੇ ਆਧਾਰ ਤੇ ਬੰਦ ਕਰਾਵਾਂਗੇ ਔਰ ਜਿਹੜੇ ਵੀ ਸਾਡੇ ਭਾਈ ਵਿਦੇਸ਼ਾਂ ਵਿੱਚ ਵੱਸਦੇ ਹਨ, ਉਹਨਾਂ ਨੂੰ ਇੱਥੇ ਇੰਡਸਟਰੀ ਲਿਆਉਣ ਵਾਸਤੇ ਉਹਨਾਂ ਨੂੰ ਪ੍ਰਫੁੱਲਤ ਕਰਾਵਾਂਗੇ ਪੰਜਾਬ ਨੂੰ।
ਜੇ ludhiana ਵਾਸੀ ਤੁਹਾਨੂੰ ਮੈਂਬਰ ਪਾਰਲੀਮੈਂਟ ਜਿਤਾ ਦਿੰਦੇ ਨੇ ਤਾਂ ਜਿਹੜੀ ਇੰਡਸਟਰੀ ਹੁਣ ਲੁਧਿਆਣੇ ਤੋਂ ਬਾਹਰ ਜਾ ਰਹੀ ਹੈ, ਉਹਨਾਂ ਨੂੰ ਵਾਪਸ ਬੁਲਾਉਣ ਲਈ ਤੁਹਾਡੇ ਕੀ ਕਦਮ ਹੋਣਗੇ?
ਦੇਖੋ ਜੀ, ਇੰਡਸਟਰੀ ਤਾਂ ਬਾਹਰ ਤਾਂ ਜਾਂਦੀ ਹੈ ਜੇ ਇੱਥੇ ਉਹਨਾਂ ਦੇ ਤਕਲੀਫਾਂ ਔਰ ਦੁੱਖ ਦੁਖੀ ਹੁੰਦੇ ਹਨ ਤਾਂ ਸੁਣਵਾਈ ਨਹੀਂ ਹੁੰਦੀ।
ਸੁਣਵਾਈ ਦੀ ਤਾਂ ਗੱਲ ਹੈ ਹੀ ਹੈ। ਰਵਨੀਤ ਬਿੱਟੂ ਇੱਥੋਂ 10 ਸਾਲ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਪਰ ਉਹਨਾਂ ਦੇ ਨਾਲ ਵੀ ਸ਼ਿਕਾਇਤ ਆ ਵੀ ਉਹਨਾਂ ਨੇ ਕਿਸੇ ਦੀ ਸੁਣਵਾਈ ਨਹੀਂ ਕੀਤੀ ਹੈਗੀ, ਇਸ ਕਰਕੇ ਇੰਡਸਟਰੀ ਨੂੰ ਬਾਹਰ ਜਾਣਾ ਪਿਆ।
ਤੁਸੀਂ ਦੇਖਦੇ ਹੋ, ਸਾਡੇ ਕਿਸਾਨ ਭਰਾ 750 ਤੋਂ ਉੱਪਰ ਪਹਿਲਾਂ ਸ਼ਹੀਦੀ ਦੇ ਗਏ ਆ, ਹੁਣ ਵੀ ਧਰਨੇ ਤੇ ਬੈਠੇ ਹਨ। ਹੁਣ ਵੀ 5-6 ਕਿਸਾਨ ਸ਼ਹੀਦੀ ਪਾ ਚੁੱਕੇ ਹਨ। ਉਹ MSP ਇਹਨਾਂ ਨੇ ਹਜੇ ਤੱਕ ਵੀ ਕੋਈ ਲਾਗੂ ਨਹੀਂ ਕੀਤੀ। ਇਹ ਇੱਕ ਵਾਅਦਾ ਕਰਕੇ ਇਹ ਵਾਅਦਾ ਖਿਲਾਫੀ ਕਰਦੇ ਹਨ। ਇਸੇ ਤਰ੍ਹਾਂ ਹੀ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਵੀ ਅਸੀਂ 5 ਰੁਪਏ ਯੂਨਿਟ ਬਿਜਲੀ ਦੇਵਾਂਗੇ, ਪਰ ਬਿਜਲੀ 11.5 ਰੁਪਏ ਯੂਨਿਟ ਮਿਲਦੀ ਹੈ ਔਰ ਬਾਕੀ ਸਟੇਟਾਂ ਸੂਬਿਆਂ ਦੇ ਵਿੱਚ ਬਿਜਲੀ ਸਸਤੀ ਹੈ, ਜਿਸ ਕਾਰਨ ਉਹਨਾਂ ਨੂੰ ਉੱਥੇ ਸਬਸਿਡੀ ਵੀ ਜਲਦੀ ਮਿਲਦੀ ਹੈ ਤੇ ਪੰਜਾਬ ਦੇ ਕੋਈ ਸਬਸਿਡੀਆਂ ਵੀ ਬੰਦ ਹਨ। ਇਸ ਕਰਕੇ ਇੰਡਸਟਰੀ ਪੰਜਾਬ ਤੋਂ ਬਾਹਰ ਜਾ ਰਹੀ ਹੈ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੀਆਂ ਜਿਹੜੀਆਂ ਬਣਦੇ ਹੱਕ ਆ, ਉਹ ਪਹਿਲ ਦੇ ਆਧਾਰ ਤੇ ਲਿਆ ਕੇ ਦੇਵਾਂਗੇ।
MSP ਦੇ ਮੁੱਦੇ ਦੇ ਉੱਤੇ ਕਿਸਾਨ ਪੰਜਾਬ ਦੀਆਂ ਹੱਦਾਂ ਦੇ ਉੱਤੇ ਤਾਂ ਬੈਠੇ ਹੀ ਨੇ, ਪਰ ਤੁਹਾਡੇ ਹਲਕੇ ਦੇ ਵਿੱਚ ਪਿੰਡ ਕੋਟ ਆਗਾ ਪੈਂਦਾ, ਉੱਥੇ ਵੀ ਧਰਨਾ ਕਾਫੀ ਦੇਰ ਲੱਗਿਆ ਰਿਹਾ। ਕੀ ਤੁਸੀਂ ਉਹਨਾਂ ਦੇ ਨਾਲ ਰਾਬਤਾ ਕੀਤਾ?
ਦੇਖੋ, ਕਿਸਾਨਾਂ ਦੀ ਸੁਣਵਾਈ ਜਿਹੜੀ ਹੈ ਉਹ ਅਸੀਂ ਸੈਂਟਰ ਤੱਕ ਲੈ ਕੇ ਜਾਵਾਂਗੇ। ਜਦ ਸਾਨੂੰ ਉਹ ਪਿੰਡ ਪਿੰਡ ਬਸਪਾ ਨੂੰ ਚਾਹੁੰਦੇ ਹਨ, ਇਸ ਵਾਰ ਉਹ ਬਸਪਾ ਦੀ ਸਰਕਾਰ ਬਣਾਉਣ ਲਈ ਰਾਜੀ ਹਨ ਔਰ ਉਮੀਦ ਹੈ ਉਹ ਬਸਪਾ ਨੂੰ ਜਿਤਾ ਕੇ ਭੈਣ mayawati ਜੀ ਦੀ ਝੋਲੀ ਇਹ ਸੀਟ ਪਾਵਾਂਗੇ ਔਰ ਹਲਕਾ ਵਿਧਾਨ ਸਭਾ ਵਿੱਚ ਇਸ ਦੀ ਪੁਰਜੋਰ ਆਵਾਜ਼ ਉਠਾਈ ਜਾਊਗੀ ਔਰ ਪਹਿਲ ਦੇ ਆਧਾਰ ਤੇ MSP ਲਾਗੂ ਕਰਾਈ ਜਾਊਗੀ।
ਲੁਧਿਆਣੇ ਦੇ ਵਿੱਚ ਕੀ BSP ਦੇ ਮੁਖੀ ਉਹ ਚੋਣ ਪ੍ਰਚਾਰ ਲਈ ਆ ਰਹੇ ਨੇ?
ਹਾਂਜੀ, ਭੈਣ mayawati ਜੀ ਨਵਾਂ ਸ਼ਹਿਰ ਦੇ ਵਿੱਚ ਸਾਡਾ ਇੱਕ MLA Nachhattarpal ਜੀ ਹੈ, ਉਹ ਸਾਡੇ ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜੀ ਜੀ ਜੋ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹਨ, ਉਹ ਉਹਨਾਂ ਦੇ ਹਲਕੇ ਦੇ ਵਿੱਚ ਜੋ ਕਿ ਸਾਰੇ ਪੰਜਾਬ ਦੇ ਸੈਂਟਰ ਦੇ ਵਿੱਚ ਪੈਂਦਾ ਹੈ, ਉੱਥੇ ਸਾਡੇ ਸਾਰੇ ਹੀ ਹਲਕਾ ਉਮੀਦਵਾਰ ਇਕੱਠੇ ਹੋਣਗੇ ਔਰ ਭੈਣ mayawati ਜੀ ਨੂੰ ਦਾ ਭਰਵਾਂ ਹੁੰਗਾਰਾ ਸਾਨੂੰ ਮਿਲੇਗਾ। ਉਹਨਾਂ ਦੇ ਆਉਣ ਨਾਲ ਸਾਡੇ ਲੋਕਾਂ ਦੇ ਵਿੱਚ ਉਤਸ਼ਾਹ ਵਧੂਗਾ ਔਰ ਸਾਨੂੰ ਉਮੀਦ ਹੈ ਕਿ ਇਸ ਵਾਰ ਬਸਪਾ ਸਰਕਾਰ ਹੀ ਬਣਾਉਣਗੇ ਲੋਕ।
ਲੁਧਿਆਣੇ ਦਾ ਵੀ ਕੋਈ ਪ੍ਰੋਗਰਾਮ ਹੈਗਾ ਉਹਨਾਂ ਦਾ?
ਬਾਕੀ ਉਹਨਾਂ ਦਾ ਇਹ ਪਹੁੰਚ ਕੇ ਪਤਾ ਲੱਗੂਗਾ। ਉਮੀਦ ਹੈ ਵੀ ਉਹ ਰੋਡ ਸ਼ੋਅ ਕੱਢਣ, ਜਿਸ ਨਾਲ ਸਾਰੇ ਇਲਾਕੇ ਖੁਸ਼ਹਾਲ ਹੋ ਜਾਣਗੇ।
BSP ਦੇ ਉਮੀਦਵਾਰ ਤੁਹਾਡੇ ਕਿੰਨੀਆਂ ਸੀਟਾਂ ਤੋਂ ਚੋਣ ਲੜ ਰਹੇ ਨੇ?
BSP ਸਾਡੇ ਉਮੀਦਵਾਰ 13 ਦੇ 13 ਸੀਟਾਂ ਤੋਂ ਚੋਣ ਲੜ ਰਹੇ ਹਨ।
ludhiana ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਇਸ ਚੋਣ ਮੁਹਿੰਮ ਨੂੰ ਜਾਰੀ ਰੱਖਣ ਵਾਸਤੇ ਕੀ ਕਹੋਗੇ?
ludhiana ਵਾਸੀ ਤੇ ਪੰਜਾਬ ਵਾਸੀਆਂ ਨੂੰ ਮੈਂ ਸੰਦੇਸ਼ਾ ਦਿੰਦਾ ਹਾਂ ਕਿ ਰਾਮਗੜੀਆ ਭਾਈਚਾਰਾ ਵੀ ਨਾਲ ਮਿਲ ਕੇ BSP ਦੇ ਚੱਲੇ। ਜਿਸ ਤਰ੍ਹਾਂ BSP ਦੇ ਨਾਲ ਅਕਾਲੀ ਦਲ ਦੀ ਸਰਕਾਰ 2 ਸਾਲ ਰਹੀ ਹੈ, ਬਾਅਦ ਵਿੱਚ ਉਹਨਾਂ ਦਾ ਵੱਖਰਾਪਨ ਹੋ ਗਿਆ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਵੱਖਰਾਪਨ ਨੂੰ ਦੂਰ ਕਰਕੇ ਅਸੀਂ ਰਾਮਗੜੀਆ ਭਾਈਚਾਰਾ BSP ਨਾਲ ਜੁੜ ਕੇ ਇਹ ਸੀਟਾਂ ਸਾਰੀਆਂ 13 ਦੀਆਂ 13 ਹਾਸਲ ਕਰਨ ਔਰ ਸੈਂਟਰ ਦੇ ਵਿੱਚ।
ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਉਮੀਦਵਾਰ ਦਵਿੰਦਰ ਸਿੰਘ ਰਾਮਗੜੀਆ ਜੀ ਦੇ ਨਾਲ।